ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਹ ਵੀਡੀਓ ਮੈਂ ਤਾਂ ਬਣਾ ਰਿਹਾ ਕਿ ਤੁਹਾਡੇ ਹੀ ਮੈਨੂੰ ਕੁਝ ਦੋਸਤਾਂ ਦੇ ਸੁਜੈਸ਼ਨ ਆਏ ਸੀ ਕਿ ਤੁਸੀਂ ਜੋ ਵੀ ਹੁੰਦਾ ਲੋਕਲ ਜਿਹੇ ਇਸ਼ੂਜ਼ ਤੇ ਗੱਲ ਕਰਦੇ ਹੋ, ਕਦੇ ਨੈਸ਼ਨਲ ਇਸ਼ੂ ਤੇ ਵੀ ਗੱਲ ਕਰੋ। ਨੈਸ਼ਨਲ ਲੈਵਲ ਤੇ ਕੀ ਹੋ ਰਿਹਾ ਹੈ, ਰਾਸ਼ਟਰੀ ਪੱਧਰ ਤੇ ਵੀ ਸਾਡੇ ਪੰਜਾਬੀ ਦੇ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਕਿਹਾ ਚਲੋ ਠੀਕ ਹੈ। ਫਿਰ ਮੈਨੂੰ ਲੱਗਿਆ ਕੱਲ੍ਹ ਇੱਕ ਬਹੁਤ ਅਹਿਮ ਪ੍ਰੈਸ ਕਾਨਫਰੰਸ ਕੀਤੀ ਰਾਹੁਲ ਗਾਂਧੀ ਨੇ, ਉਹਦੇ ਬਾਰੇ ਗੱਲ ਕਰ ਲਈਏ, ਵੋਟ ਚੋਰੀ ਦੇ ਬਾਰੇ ਇੱਕ ਹੋਰ ਪ੍ਰੈਸ ਪ੍ਰੈਸ ਕਾਨਫਰੰਸ ਹੋਈ। ਵੈਸੇ ਤਾਂ ਇਹ ਗੱਲ ਬੜੀ ਚਰਚਾ 'ਚ ਰਹੀ ਜਦੋਂ ਬੁੱਧਵਾਰ ਦੀ ਸ਼ਾਮ ਨੂੰ ਨਾ ਇੱਕ ਸੂਚਨਾ ਭੇਜਣੀ ਪੈਂਦੀ ਹੈ ਵੀ ਕੱਲ੍ਹ ਨੂੰ ਇੰਨੇ ਵਜੇ ਪ੍ਰੈਸ ਕਾਨਫਰੰਸ ਹੋਵੇਗੀ। ਜਦੋਂ ਇਹ ਸੂਚਨਾ ਦਿੱਤੀ ਕਿ ਕੱਲ੍ਹ ਨੂੰ ਜਿਹੜੀ ਹੈ ਪ੍ਰੈਸ ਕਾਨਫਰੰਸ ਹੋਊਗੀ ਸਵੇਰੇ ਅਠਾਰਾਂ ਸਤੰਬਰ ਨੂੰ ਰਾਹੁਲ ਗਾਂਧੀ ਕਰਨਗੇ ਪ੍ਰੈਸ ਕਾਨਫਰੰਸ, ਤਾਂ ਲਗਭਗ ਸਾਰਿਆਂ ਨੂੰ ਇਉਂ ਲੱਗਿਆ ਕਿ ਆ ਗਿਆ ਜੀ ਹਾਈਡਰੋਜਨ ਬੰਬ ਆ ਗਿਆ। ਜੋ ਉਹਨਾਂ ਨੇ ਪਹਿਲਾਂ ਕਿਹਾ ਸੀ, ਇੱਕ ਸਤੰਬਰ ਨੂੰ ਕਿਹਾ ਸੀ ਨਾ ਕਿ ਮੈਂ ਹੁਣ ਇੱਕ ਪਹਿਲਾਂ ਤਾਂ ਐਟਮ ਬੰਬ ਫੋੜਿਆ ਸੀ ਤੇ ਜਦੋਂ ਅਗਸਤ 'ਚ ਕਾਨਫਰੰਸ ਕੀਤੀ ਸੀ ਵੀ ਇਹ ਵੋਟ ਚੋਰੀ ਹੋ ਰਹੀ ਹੈ ਤੇ ਜਿੱਥੋਂ ਨਾਅਰਾ ਨਿਕਲਿਆ ਸੀ ਵੋਟ ਚੋਰ ਗੱਦੀ ਛੋੜ, ਤੇ ਹੁਣ ਕਹਿੰਦੇ ਮੈਂ ਹਾਈਡਰੋਜਨ ਬੰਬ ਜਿਹੜਾ ਹੈ ਉਹ ਫੋੜਨਾ। ਸੋ ਉਹ ਕਹਿੰਦੇ ਵੀ ਇਹ ਲੱਗਦਾ ਸੀ ਇਹ ਵੀ ਕੱਲ੍ਹ ਕੁਛ ਵੱਡੀ ਗੱਲ ਹੋਏਗੀ, ਲੇਕਿਨ ਆਉਣ ਸਾਰ ਰਾਹੁਲ ਗਾਂਧੀ ਨੇ ਇਹ ਕਹਿਤਾ ਕਿ ਬਿਲਕੁਲ ਸਸਪੈਂਸ ਹੀ ਖਤਮ ਕਰਤਾ। ਕਹਿੰਦਾ ਕੋਈ ਹਾਈਡਰੋਜਨ ਬੰਬ ਨਹੀਂ ਅੱਜ, ਹਾਂ ਹਾਈਡਰੋਜਨ ਬੰਬ ਆਉਣਾ ਹੈ ਪਰ ਉਹ ਕਿਸੇ ਹੋਰ ਦਿਨ, ਆਉਣ ਵਾਲੇ ਦਿਨਾਂ 'ਚ ਮੈਂ ਉਸ ਨੂੰ ਵੀ ਫੋੜੂੰਗਾ, ਪਰ ਇਹ ਵੀ ਘੱਟ ਨਹੀਂ। ਜਿਹੜੀ ਅੱਜ ਮੈਂ ਗੱਲ ਕਰਨੀ ਹੈ ਇਹ ਵੀ ਘੱਟ ਨਹੀਂ, ਇਹ ਵੀ ਵੋਟ ਚੋਰੀ ਬਾਰੇ ਹੈ, ਇਹ ਵੀ ਚੋਣ ਦੀ ਧਾਂਦਲੀ ਬਾਰੇ ਹੈ ਔਰ ਇਹਦੇ ਵੀ ਮੇਰੇ ਕੋਲ ਸਬੂਤ ਨੇ। ਇਹ ਵੀ ਮੈਂ ਉਸੇ ਤਰ੍ਹਾਂ ਦੀ ਗੱਲ ਹੈ, ਲੇਕਿਨ ਹਾਈਡਰੋਜਨ ਬੰਬ ਮੈਂ ਬਾਅਦ 'ਚ ਉਹਨੇ ਸਸਪੈਂਸ ਰੱਖ ਲਿਆ। ਤੇ ਕੀ ਕਿਹਾ ਫਿਰ? ਕਹਿੰਦਾ ਅੱਜ ਤਾਂ ਮੈਂ ਨੌਜਵਾਨਾਂ ਨਾਲ ਗੱਲ ਕਰਨੀ ਹੈ, ਦੇਸ਼ ਦੇ ਨੌਜਵਾਨਾਂ ਨੂੰ ਇਹ ਦਿਖਾਉਣਾ ਹੈ ਕਿ ਦੇਸ਼ ਦੇ ਵਿੱਚ ਚੋਣਾਂ ਦੇ ਵਿੱਚ ਧਾਂਦਲੀ ਕਿਵੇਂ ਹੋ ਰਹੀ ਹੈ, ਸਬੂਤ ਪੇਸ਼ ਕਰਨੇ ਨੇ। ਗੱਲ ਕਹਿੰਦੇ ਮੈਂ ਨੌਜਵਾਨਾਂ ਨੂੰ, ਵੈਸੇ ਤਾਂ ਮੇਰੇ ਮਨ 'ਚ ਆਇਆ ਵੀ ਨੌਜਵਾਨਾਂ ਦੀ ਗੱਲ ਕਿਉਂ ਹੋ ਰਹੀ ਹੈ, ਸ਼ਾਇਦ ਉਹਨਾਂ ਦੇ ਲੱਗਦਾ ਹੈ ਕਿ ਹੁਣ ਨੌਜਵਾਨ ਵੱਡੀ ਗਿਣਤੀ 'ਚ ਨੇ, ਆਉਣ ਵਾਲਾ ਜਿਹੜਾ ਟਾਈਮ ਹੈ ਨੌਜਵਾਨਾਂ ਦਾ, ਭਵਿੱਖ 'ਚ ਇਸ ਦੇਸ਼ ਨੂੰ ਨੌਜਵਾਨਾਂ ਨੇ ਚਲਾਉਣਾ, ਇਹ ਵੀ ਹੈ ਨਾ, ਜਿਹੜੀ ਸਾਡੀ ਗਿਣਤੀ ਸਭ ਤੋਂ ਵੱਡੀ ਉਹ ਨੌਜਵਾਨਾਂ ਦੀ ਹੈ। ਕੁਛ ਵੀ ਹੈ, ਉਹਨਾਂ ਨੇ ਜਿਹੜੀ ਨੌਜਵਾਨਾਂ ਨੂੰ ਐਡਰੈਸ ਕੀਤਾ, ਇਉਂ ਕਹੀਏ ਕਿ ਇਹ ਜਿਹੜੀ ਪ੍ਰੈਸ ਕਾਨਫਰੰਸ, ਮੈਨੂੰ ਲੱਗਿਆ ਇੱਕ ਹੋਰ ਵੀ ਗੱਲ ਕਿਤੇ ਸਬਕੌਂਸ਼ੀਅਸ 'ਚ ਅਚੇਤ ਮਨ 'ਚ ਨਾ ਪਈ ਹੋਵੇ ਕਿ ਜੋ ਕੁਛ ਨੇਪਾਲ 'ਚ ਹੋਇਆ, ਜੇ ਕਿਤੇ ਮਾੜੀ ਮੋਟੀ ਚੇਂਜ ਹੋਣੀ ਹੈ ਤਾਂ ਉਹ ਨੌਜਵਾਨ ਹੀ ਲਿਆ ਸਕਦੇ ਨੇ। ਦੇਖੋ ਤੁਸੀਂ, ਦੋ ਦਿਨਾਂ 'ਚ ਹੀ ਉਹਨਾਂ ਨੇ ਨੇਪਾਲ 'ਚ ਸਭ ਕੁਝ ਬਦਲ ਕੇ ਰੱਖਤਾ। ਜੋ ਵੀ ਹੈ ਗੱਲ, ਇਸ ਤਰ੍ਹਾਂ ਉਹਨਾਂ ਨੇ ਗੱਲ ਜਿਹੜੀ ਉਹਦੀ ਕਾਨਫਰੰਸ ਕੀਤੀ, ਉਹ ਐਡਰੈਸ ਕੀਤਾ ਨੌਜਵਾਨਾਂ ਨੂੰ ਤੇ ਫਿਰ ਕਿਹਾ ਕੀ, ਉਹ ਜ਼ਿਆਦਾ ਇੰਪੋਰਟੈਂਟ ਹੈ। ਉਹ ਇਹ ਕਹਿੰਦੇ, ਦੇਖੋ, ਵੈਸੇ ਜਿਹੜੀ ਗੱਲ ਹੈ ਇਹ ਵੀ ਘੱਟ ਨਹੀਂ ਹੈ, ਕਿਉਂਕਿ ਜੇ ਨੌਜਵਾਨ ਕਨਵਿੰਸ ਹੋ ਜਾਂਦਾ ਹੈ ਤਾਂ ਰਾਹੁਲ ਗਾਂਧੀ ਨੂੰ ਵੀ ਲੱਗਦਾ ਹੈ, ਪੋਲੀਟੀਕਲ ਪਾਰਟੀ ਨੂੰ ਲੱਗਦਾ ਹੈ, ਤਾਂ ਫਿਰ ਵੱਡੇ ਸਵਾਲ ਦੇਸ਼ ਦੇ ਸਾਹਮਣੇ ਖੜ੍ਹੇ ਕਰ ਸਕਦਾ ਹੈ। ਇਸੇ ਕਰਕੇ ਸ਼ਾਇਦ ਜਿਹੜੇ ਪ੍ਰੂਫ ਦਿੱਤੇ ਗਏ ਕੱਲ੍ਹ, ਉਹ ਐਡਰੈਸ ਕਰਦੇ ਹੋਏ ਨੌਜਵਾਨਾਂ ਨੂੰ ਵੀ ਆਹ ਚੋਰੀ ਇਸ ਤਰ੍ਹਾਂ ਹੁੰਦੀ ਹੈ, ਤੁਸੀਂ ਦੇਖ ਲਓ ਸਾਡਾ ਲੋਕਤੰਤਰ, ਸਾਡੀ ਡੈਮੋਕ੍ਰੇਸੀ ਕੀ ਹੈ। ਤੋ ਕੀ ਤਿਆਰੀ, ਪੂਰੀ ਤਿਆਰੀ ਕਰਕੇ ਆਏ ਸੀ, ਸਬੂਤ ਹੈਗੇ ਸੀ, ਮੈਂ ਵੀ ਦੇਖੀ ਹੈ ਸਾਰੀ ਪ੍ਰੈਸ ਕਾਨਫਰੰਸ। ਰਾਹੁਲ ਗਾਂਧੀ ਨੇ ਦੇਖੋ ਕਹਿੰਦਾ, ਮੈਂ ਇੱਕ ਗੱਲ ਯਾਦ ਕਰਾ ਦਾਂ ਗਿਆਨੇਸ਼ ਕੁਮਾਰ ਜੀ ਤੁਹਾਨੂੰ, ਸਾਡੇ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ, ਤੁਸੀਂ ਸਹੁੰ ਖਾਧੀ ਸੀ ਜਦੋਂ ਤੁਸੀਂ ਇਸ ਅਹੁਦੇ 'ਤੇ ਆਏ ਸੀ, ਤੁਸੀਂ ਸਹੁੰ ਖਾਧੀ ਸੀ। ਹੁਣ ਤੁਸੀਂ ਵੋਟਾਂ ਚੋਰੀ ਕਰਾ ਰਹੇ ਹੋ, ਤੁਸੀਂ ਵੋਟਾਂ ਚੋਰੀ ਵੀ ਕਰਾ ਰਹੇ ਹੋ, ਤੁਸੀਂ ਵੋਟਾਂ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਬਚਾ ਰਹੇ ਹੋ, ਤੁਸ ਤੁਹਾਡੀ ਨਿਗਰਾਨੀ 'ਚ ਵੋਟ ਚੋਰੀ ਹੋ ਰਹੀ ਹੈ। ਬਹੁਤ ਤਿੱਖੇ ਹਮਲੇ ਰਾਹੁਲ ਗਾਂਧੀ ਨੇ ਕੀਤੇ ਤੇ ਦਾਅਵਾ ਕੀਤਾ ਕਿ ਤੁਸੀਂ ਮੇਰੀ ਪਾਰਟੀ ਦੇ ਜਿਹੜੇ ਵੋਟਰ ਨੇ ਉਹਨਾਂ ਦੇ ਵੋਟ ਕੱਟ ਰਹੇ ਹੋ, ਜਿਹੜੀ ਸਾਡੇ ਵਰਕਰਾਂ ਦੇ ਵੋਟ ਕੱਟ ਰਹੇ ਹੋ ਤੁਸੀਂ, ਉਹਨਾਂ ਦੇ ਨਾਂ ਹਟਾ ਰਹੇ ਹੋ। ਇਹ ਉਹਨਾਂ ਨੇ ਕਿਹਾ ਇਸ ਤਰ੍ਹਾਂ ਨਾ ਕਰੋ, ਇਹ ਸੱਚਮੁੱਚ ਹੀ ਗਿਆਨ ਕਮਿ ਗਿਆਨੇਸ਼ ਕੁਮਾਰ ਜੀ, ਤੁਸੀਂ ਲੋਕਤੰਤਰ ਦੀ ਹੱਤਿਆ ਦੇ ਵਿੱਚ ਭਾਗੀਦਾਰ ਬਣ ਰਹੇ ਹੋ, ਹਿੱਸੇਦਾਰ ਬਣ ਰਹੇ ਹੋ, ਲੋਕਤੰਤਰ ਦੀ ਹੱਤਿਆ ਕਰਨ ਵਾਲਿਆਂ ਨੂੰ ਤੁਸੀਂ ਬਚਾ ਰਹੇ ਹੋ। ਇਹ ਗੱਲ ਉਹਨਾਂ ਨੇ ਉੱਥੇ ਕਹੀ। ਤੇ ਫਿਰ ਇੱਕ ਗੱਲ ਮੈਂ ਹੋਰ ਯਾਦ ਕਰਾਵਾਂ, ਜਦੋਂ ਪਿਛਲੀ ਕਾਨਫਰੰਸ ਸੀ ਨਾ ਅਗਸਤ ਦੀ, ਸੱਤ ਅਗਸਤ ਦੀ, ਉਹਦੇ 'ਚ ਰਾਹੁਲ ਗਾਂਧੀ ਨੇ ਕਰਨਾਟਕਾ ਦੀ ਮਹਾਦੇਵਾਪੁਰ ਸੀਟ ਦੀ ਜਿਹੜੀ ਵੋਟਰ ਸੂਚੀ ਹੈ, ਉਹ ਉਹਦੇ 'ਚ ਕਿਵੇਂ ਨਾਂ ਜੋੜੇ ਗਏ, ਉਹ ਸਬੂਤ ਪੇਸ਼ ਕੀਤੇ ਸੀ। ਉਹ ਦੇਖਿਆ ਜਿਸ ਨੇ ਇੰਨਾ ਰੌਲਾ ਪਾਇਆ ਸੀ, ਆ ਜਿਹੜਾ ਨਾਅਰਾ ਤਾਂ ਉੱਥੇ ਹੀ ਨਿਕਲਿਆ ਸੀ ਨਾ, ਵੋਟ ਚੋਰ ਗੱਦੀ ਛੋੜ ਵਾਲਾ, ਤੇ ਇਸ 'ਚ ਉਲਟ ਹੋਇਆ, ਉਹ 'ਚ ਨਾਂ ਜੋੜੇ ਜਾਣ ਦੇ ਸਬੂਤ ਦਿੱਤੇ ਸੀ। ਤੇ ਜਿਹੜੀ ਕੱਲ੍ਹ ਦੀ ਪ੍ਰੈਸ ਕਾਨਫਰੰਸ ਸੀ ਉਹ 'ਚ ਦੱਸਿਆ ਨੋ ਨਾਮ ਕੱਟੇ ਕਿਵੇਂ ਜਾਂਦੇ ਨੇ, ਇਹ ਦੱਸਿਆ, ਯਾਨੀ ਜੇ ਕਿਵੇਂ ਵੱਖ-ਵੱਖ ਸੂਬਿਆਂ 'ਚੋਂ ਫੋਨ ਨੰਬਰ ਦਾ ਇਸਤੇਮਾਲ ਹੁੰਦਾ ਤੇ ਫਿਰ ਕਿਸ ਤਰੀਕੇ ਨਾਲ ਨਾਂ ਕੱਟੇ ਗਏ ਜਾਂ ਕੱਟੇ ਜਾ ਰਹੇ ਨੇ, ਇਹ ਸਬੂਤ ਪੇਸ਼ ਕੀਤੇ ਰਾਹੁਲ ਗਾਂਧੀ ਨੇ। ਮਤਲਬ ਹੁਣ ਜਿਵੇਂ ਇੱਕ ਬੰਦਾ ਉਹਨਾਂ ਚੋਂ ਇੱਕ ਆਦਮੀ ਜਿਹੜਾ ਹੈ ਉਹ ਕਹਿੰਦਾ ਬਾਰਾਂ ਮੇਰੇ ਨਾਂ 'ਤੇ ਇੱਕ ਬੰਦਾ ਪੇਸ਼ ਕੀਤਾ ਉਹਨਾਂ ਨੇ, ਆਇਆ ਉਹ ਕਹਿੰਦਾ ਬਾਰਾਂ ਨਾਂ ਮੇਰੇ ਨਾਮ 'ਤੇ ਕੱਟੇ ਗਏ। ਅਸਲ ਨਾਂ ਕਿਵੇਂ ਕੱਟਿਆ ਜਾਂਦਾ ਕਿ ਇੱਕ ਬੰਦਾ ਸ਼ਿਕਾਇਤ ਕਰਦਾ ਵੀ ਇਹਦਾ ਇਹ ਠੀਕ ਨਹੀਂ ਹੈ, ਇਹ ਕੱਟੋ, ਇੱਕ ਅਰਜ਼ੀ ਦਿੰਦਾ ਤੇ ਫਿਰ ਉਹਦਾ ਨਾਂ ਕੱਟ ਦਿੱਤਾ ਜਾਂਦਾ। ਇਸ ਤਰ੍ਹਾਂ ਉਹ ਉਹਦੇ ਨਾਂ 'ਤੇ ਉਹਨੂੰ ਨਹੀਂ ਪਤਾ, ਉਹਨੂੰ ਨਹੀਂ ਪਤਾ ਬਾਰਾਂ ਨੌ ਕੱਟੇ ਗਏ, ਦੋ ਬੰਦੇ ਹੋਰ ਆ ਗਏ ਜਿਹੜੇ ਪੇਸ਼ ਕੀਤੇ, ਇੱਕ ਦਾ ਨਾਂ ਕੱਟਿਆ ਗਿਆ, ਦੂਜੇ ਦਾ ਨਾਂ ਕੱਟਣ ਦੀ ਅਰਜ਼ੀ ਦੇਣ ਵਾਲਾ ਸੀ। ਜਿਹੜੀ ਜਿਹੜੇ ਦੋ ਬੰਦੇ ਆਏ, ਇੱਕ ਤਾਂ ਕਹਿੰਦਾ ਜੀ ਮੇਰਾ ਨਾਂ ਕੱਟਤਾ, ਵੋਟਰ ਲਿਸਟ ਚੋਂ ਮੇਰਾ ਗਾਇਬ ਹੈ। ਦੂਜਾ ਜਿਹੜਾ ਬੰਦਾ ਜਿਹਦੇ ਕੱਟੇ, ਜਿਹਨੇ ਕਟਾਇਆ, ਉਹ ਵੀ ਪੇਸ਼ ਕੀਤਾ। ਔਰ ਕਮਾਲ ਹੈ ਕਿ ਦੋਨਾਂ ਨੂੰ ਨਹੀਂ ਪਤਾ, ਨਾ ਨਾਮ ਕੱਟਣ ਵਾਲੇ ਨੂੰ ਪਤਾ ਹੈ ਤੇ ਨਾ ਜਿਹਦਾ ਨਾਂ ਡਿਲੀਟ ਹੋਇਆ ਸੂਚੀ ਚੋਂ ਉਹਨੂੰ ਪਤਾ, ਨਾ ਅਰਜ਼ੀ ਦੇਣ ਵਾਲੇ ਨੂੰ ਪਤਾ ਵੀ ਇਹਦਾ ਨਾਂ ਕੱਟ ਦਿਓ। ਇਹੋ ਜਿਹੀਆਂ ਉਦਾਹਰਨਾਂ। ਇੱਕ ਹੋਰ ਬੜੀ ਦਿਲਚਸਪ ਉਦਾਹਰਨ, ਇੱਕ ਸ਼ਖਸ ਹੈ, ਉਹ ਸਵੇਰੇ ਚਾਰ ਵਜੇ ਉੱਠਦਾ, ਚਾਰ ਵਜੇ ਸਵੇਰੇ ਉੱਠਿਆ, ਉਹਨੇ ਨਾਂ ਕੱਟਣ ਦੀਆਂ ਦੋ ਅਰਜ਼ੀਆਂ ਦਾਖਲ ਕੀਤੀਆਂ। ਛੱਤੀ ਸਕਿੰਟ 'ਚ, ਛੱਤੀ ਸਕਿੰਟ ਦੇ ਵਿੱਚ, ਅੱਧੇ ਮਿੰਟ ਦੇ ਵਿੱਚ ਦੋ ਅਰਜ਼ੀਆਂ ਪਾਈਆਂ ਤੇ ਉਹ ਤੋਂ ਬਾਅਦ ਸੌਂ ਗਿਆ ਆਪਦਾ ਬਸ। ਜਿਹੜੀ ਇਸ ਤਰੀਕੇ ਨਾਲ ਸਵੇਰੇ ਸਵੇਰੇ ਚਾਰ ਵਜੇ ਦੋ ਵੋਟਾਂ ਕੱਟਤੀਆਂ। ਇਹ ਕਿਵੇਂ ਲੱਗਦਾ ਹੈ? ਯਕੀਨ ਜਿਹਾ ਨਹੀਂ ਹੁੰਦਾ ਵੈਸੇ, ਪਰ ਹੋ ਰਿਹਾ, ਸਬੂਤ ਦਿੱਤੇ ਜਾ ਰਹੇ ਨੇ। ਇਹ ਰਾਹੁਲ ਗਾਂਧੀ ਫਿਰ ਅੱਗੇ ਦੱਸਦਾ, ਕਹਿੰਦੇ ਵੀ ਇੱਕ ਕੋਈ ਇੱਕ ਖਾਸ ਯੋਜਨਾ ਬਣਾਈ ਹੋਈ ਹੈ, ਇਹਦੇ 'ਚ ਇੱਕ ਸਾਫਟਵੇਅਰ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਜਿਹਦੇ ਨਾਲ ਨਾਮ ਕੱਟੇ ਜਾ ਰਹੇ ਨੇ। ਤੇ ਹਾਂ, ਇਹ ਕੱਟੇ ਉਹਦੇ ਜਾ ਰਹੇ ਨੇ ਜਿੱਥੇ ਕਾਂਗਰਸ ਦੇ ਸਪੋਰਟਰ ਜ਼ਿਆਦਾ ਨੇ, ਉਸ ਬੂਥ ਤੋਂ ਕੱਟੇ ਜਾਂਦੇ ਨੇ, ਜਿਹੜੀ ਕਾਂਗਰਸ ਦੇ ਨਾਮ ਕੱਟੇ ਜਾਂਦੇ ਨੇ, ਉਹਨਾਂ ਦਾ ਕਹਿਣਾ ਸੀ। ਇੱਕ ਹੋਰ ਐਗਜ਼ਾਮਪਲ ਦਿੱਤੀ, ਆਲੰਦ ਵਿਧਾਨ ਸਭਾ ਹੈ ਦੀ ਕਰਨਾਟਕ ਦੀ, ਉੱਥੇ ਜਿਹੜਾ ਰਾਹੁਲ ਗਾਂਧੀ ਦੇ ਮੁਤਾਬਕ ਛੇ ਹਜ਼ਾਰ ਅਠਾਰਾਂ ਵੋਟ ਕੱਟਣ ਦੀ ਕੋਸ਼ਿਸ਼ ਕੀਤੀ ਹੈ। ਛੇ ਹਜ਼ਾਰ ਅਠਾਰਾਂ ਵੋਟ ਇੱਕ ਬੂਥ ਦੇ, ਯਾਨੀ ਕਰਨਾਟਕ ਦੀ ਇਸ। ਪਰ ਹੁਣ ਤੇ ਕਹਿੰਦੇ ਵੀ ਦੇਖੋ ਇਹ ਤਾਂ ਸਾਨੂੰ ਪਤਾ ਲੱਗ ਗਿਆ, ਤੇਈ ਚ ਵੀਹ ਸੌ ਤੇਈ ਚ ਕਿੰਨੇ ਕੱਟੇ ਗਏ ਹੋਣਗੇ, ਇਹ ਤਾਂ ਹੁਣ ਤੈਅ ਵੀ ਛੇ ਹਜ਼ਾਰ ਅਠਾਰਾਂ ਤਾਂ ਪਤਾ ਲੱਗ ਗਿਆ। ਫਿਰ ਹੁਣ ਪਤਾ ਲੋਕਾਂ ਨੂੰ ਪੁੱਛਿਆ ਵੀ ਇਹ ਪਤਾ ਕਿਵੇਂ ਲੱਗਿਆ ਵੀ ਐਂ ਵੀ ਹੁੰਦਾ, ਉਹ ਵੀ ਬੜੀ ਦਿਲਚਸਪ ਹੈ। ਪਤਾ ਕਿਵੇਂ ਲੱਗਿਆ ਕਿ ਵੋਟ ਚੋਰੀ ਕਿਵੇਂ ਹੋ ਰਹੀ ਹੈ? ਉਹ ਇਸ ਤਰ੍ਹਾਂ ਹੋਇਆ ਕਿ ਇੱਕ ਇੱਕ ਜਿਹੜਾ ਵੋਟ ਹੈ ਡਿਲੀਟ ਹੋ ਗਿਆ ਕਿਸੇ ਦਾ, ਜਿਹੜੀ ਜਿਵੇਂ ਪਤਾ ਲੱਗਣਾ ਹੁੰਦਾ, ਗੜਬੜੀ ਫੜੀ ਜਾਣੀ ਹੁੰਦੀ ਹੈ ਜਿਵੇਂ, ਉਹ ਹੋਇਆ ਕਿ ਜਿਹੜਾ ਜਿਹੜਾ ਬੂਥ ਲੈਵਲ ਦਾ ਬੰਦਾ ਸੀ ਉਹਨੇ ਦੇਖਿਆ ਉਹਦੇ ਚਾਚੇ ਦਾ ਵੋਟ ਕੱਟਿਆ ਗਿਆ। ਜਿਹੜਾ ਬੰਦਾ ਸੀ ਅਧਿਕਾਰੀ, ਉਹਦੇ ਚਾਚੇ ਦਾ ਨਾਂ ਕੱਟਿਆ ਗਿਆ। ਉਹਨੇ ਦੇਖਿਆ ਵੀ ਮੇਰੇ ਚਾਚੇ ਦਾ ਨਾਂ ਵੋਟਰ ਲਿਸਟ ਕਿਵੇਂ ਹਟਾਇਆ। ਉਹਨੇ ਫਿਰ ਆਪ ਹੀ ਉਹਨੇ ਜਾਂਚ ਕੀਤੀ, ਜਾਂਚ ਜੋ ਕੀਤੀ ਤਾਂ ਪਤਾ ਲੱਗਿਆ ਕਿ ਉਹਦਾ ਨਾਮ ਉਹਦੇ ਪੜੋਸੀ ਨੇ, ਉਹਦੇ ਗੁਆਂਢੀ ਨੇ ਕਟਾਤਾ।
ਉਹਨੇ ਅਰਜ਼ੀ ਦਿੱਤੀ ਵੀ ਤੂੰ ਇਹਦਾ ਨਾਂ ਕੱਟ ਦੇ। ਉਹ ਫਿਰ ਗੁਆਂਢੀ ਕੋਲ ਗਿਆ ਵੀ ਤੂੰ ਮੇਰੇ ਚਾਚੇ ਦਾ ਨਾਂ ਕਿਵੇਂ ਕਟਾਇਆ? ਉਹ ਕਹਿੰਦਾ ਮੈਂ ਤਾਂ ਨਹੀਂ ਕਟਾਇਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਨਾਂ ਵੀ ਕੱਟਿਆ ਗਿਆ। ਯਾਨੀ ਕਮਾਲ ਤਾਂ ਇਹ ਹੈ, ਉਹੀ ਗੱਲ ਜਿਹੜੀ ਮੈਂ ਪਹਿਲਾਂ ਕਰਕੇ ਆਇਆ, ਨਾ ਤਾਂ ਕੱਟਣ ਵਾਲੇ ਨੂੰ ਪਤਾ ਨਾ ਕਟਵਾਉਣ ਵਾਲੇ ਨੂੰ ਪਤਾ। ਇਹ ਮਤਲਬ ਇਸ ਤਰੀਕੇ ਨਾਲ ਲੋਕਾਂ ਦੇ ਨਾਂ ਜਿਹੜਾ ਹੈ ਕੱਟੇ ਜਾਂਦੇ ਨੇ। ਦੋਨੇ ਅਣਜਾਣ ਹੁੰਦੇ ਨੇ, ਜਿਹੜਾ ਐਪਲੀਕੇਸ਼ਨ ਦਿੰਦਾ ਵੀ ਇਹਦਾ ਨਾਂ ਕੱਟ ਦਿਓ ਕੋਈ ਗੜਬੜੀ ਦੀ, ਤੇ ਦੂਜੇ ਪਾਸੇ ਜਿਹੜਾ ਕੱਟਿਆ ਜਾਂਦਾ ਉਹ ਵੀ, ਯਾਨੀ ਕਮਾਲ ਹੈ ਨਾ ਇਹ। ਤੇ ਫਿਰ ਇਸ ਜਦੋਂ ਇਸ ਤਰ੍ਹਾਂ ਦਾ ਹੋਇਆ, ਫਿਰ ਜਿਹੜੀ ਸੀ I D ਦੀ ਜਾਂਚ ਦੀ ਗੱਲ ਕੀਤੀ ਇਹਨਾਂ ਨੇ, ਕਰਨਾਟਕ ਸਰਕਾਰ ਨੇ, ਵੀ ਆਪਾਂ ਜਾਂਚ ਹੀ ਕਰਾ ਲਓ ਕਿਵੇਂ ਨਾਂ ਕੱਟਿਆ ਗਿਆ ਇਹਦਾ 'ਚ, ਤੇ ਹੋਰ ਵੀ ਕੱਟੇ ਜਾ ਰਹੇ ਨੇ। ਰਾਹੁਲ ਗਾਂਧੀ ਦੇ ਮੁਤਾਬਕ ਸੀ I D ਨੇ ਅਠਾਰਾਂ ਮਹੀਨਿਆਂ 'ਚ ਅਠਾਰਾਂ ਚਿੱਠੀਆਂ ਲਿਖੀਆਂ, ਅਠਾਰਾਂ ਮਹੀਨਿਆਂ 'ਚ ਅਠਾਰਾਂ ਚਿੱਠੀਆਂ ਕਿ ਸਾਨੂੰ ਆਈ ਪੀ ਦੇ ਦਿਓ, ਡਿਵਾਈਸ ਦੀ ਜਾਣਕਾਰੀ ਦੇ ਦਿਓ, ਓ ਟੀ ਪੀ ਦੇ ਦਿਓ, ਉਹ ਨਹੀਂ ਦਿੱਤਾ, ਕੋਈ ਜਵਾਬ ਹੀ ਨਹੀਂ ਦਿੱਤਾ ਚੋਣ ਕਮਿਸ਼ਨ ਨੇ। ਇਸ ਤਰ੍ਹਾਂ ਦਾ ਹਾਲ ਹੈ। ਮਤਲਬ ਫਿਰ ਜਦੋਂ ਚੋਣ ਕਮਿਸ਼ਨ ਹੁਣ ਜਦੋਂ ਪ੍ਰੈਸ ਕਾਨਫਰੰਸ ਕੀਤੀ, ਪਿਛਲੀ ਵਾਰ ਤਾਂ ਪ੍ਰੈਸ ਕਾਨਫਰੰਸ ਕੀਤੀ ਤੁਸੀਂ ਐਫੀਡੇਵਿਟ ਦਿਓ, ਅਖਿਲੇਸ਼ ਯਾਦਵ ਨੇ ਦਿਖਾਤੇ ਆ ਪਏ ਨੇ, ਤੁਸੀਂ ਦੱਸੋ ਤੇ ਕੀ ਕਾਰਵਾਈ ਕੀਤੀ ਹੈ ਜੇ ਐਫੀਡੇਵਿਟ ਮੰਗਦੇ ਹੋ ਤੁਸੀਂ। ਯਾਨੀ ਉਹ ਹੁਣ ਇਹੋ ਜਿਹਾ ਨਹੀਂ ਕੁਛ ਕੀਤਾ। ਹੁਣ ਇੱਕ ਤਾਂ ਬਸ ਇੰਨੀ ਗੱਲ ਕਹੀ ਕਿ ਜੀ ਆਨਲਾਈਨ ਨਹੀਂ ਵੋਟ ਕੱਟੇ ਜਾ ਸਕਦੇ, ਯਾਨੀ ਪਰ ਉਹਦੀ ਮਦਦ ਤੇ ਫਿਰ ਬੀਜੇਪੀ ਆ ਗਈ। ਬੀਜੇਪੀ ਨੇ ਜਿਹੜੇ ਅਨੁਰਾਗ ਠਾਕੁਰ ਜੀ ਦਾ ਆਦਤ ਹੈ, ਇਹ ਸੰਵਿਧਾਨ ਦਾ ਨੁਕਸਾਨ ਕਰ ਰਿਹਾ ਰਾਹੁਲ ਗਾਂਧੀ ਤਾਂ ਜਿਹੜਾ ਹੈ ਭਰਮ ਫੈਲਾ ਰਿਹਾ ਸਾਡੇ ਨੌਜਵਾਨਾਂ 'ਚ, ਜਿਵੇਂ ਭਾਰਤੀ ਜਨਤਾ ਪਾਰਟੀ ਕਹਿੰਦੀ ਹੁੰਦੀ ਹੈ, ਉਹ ਉਹਨੇ ਆ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸਮਝ ਨਹੀਂ ਆਉਂਦੀ ਕਿ ਚੋਣ ਕਮਿਸ਼ਨ ਉਹਨੂੰ ਬਚਾਉਂਦਾ ਹੈ, ਚੋਣ ਕਮਿਸ਼ਨ ਨੂੰ ਬੀਜੇਪੀ ਬਚਾਉਂਦੀ ਹੈ, ਇਸ ਤਰ੍ਹਾਂ ਚੱਲ ਰਿਹਾ। ਹੁਣ ਗੱਲ ਇਹ ਹੈ, ਚੋਣ ਕਮਿਸ਼ਨ ਦੇ ਜਿਸ ਤਰ੍ਹਾਂ ਦਾ ਕੰਮ ਹੋ ਰਿਹਾ ਹੈ, ਹੁਣ ਤਾਂ ਮੈਨੂੰ ਲੱਗਦਾ ਦੇਸ਼ ਜਾਣਨ ਲੱਗ ਗਿਆ, ਪਤਾ ਲੱਗਣ ਲੱਗ ਗਿਆ ਦੇਸ਼ ਨੂੰ। ਮਤਲਬ ਹੁਣ ਜਦੋਂ ਵੀ ਕੋਈ ਕੋਈ ਵੀ ਹੁੰਦੇ ਆ, ਉਹਦਾ ਕੋਈ ਉਹਦੇ ਬਾਰੇ ਕੋਈ ਜਾਂਚ ਹੀ ਨਹੀਂ ਕਰਾਉਂਦਾ। ਮਤਲਬ ਤੁਸੀਂ ਕਿਸੇ ਦਾ ਵੋਟ ਕੱਟ ਰਹੇ ਹੋ, ਕੋਈ ਜਾਣਕਾਰੀ ਨਹੀਂ ਹੈ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ, ਹੁਣ ਸਬੂਤ ਵੀ ਪੇਸ਼ ਹੋ ਗਏ। ਤੇਈ 'ਚ ਵੀ ਇਸ ਤਰ੍ਹਾਂ ਹੋਇਆ, ਤੇਈ 'ਚ ਤਾਂ ਇੱਕ ਹੋਰ ਦੱਸਾਂ, ਮੰਨ ਲਿਆ ਤੇਈ 'ਚ ਚੋਣ ਕਮਿਸ਼ਨ ਨੇ ਖੁਦ ਮੰਨਿਆ ਕਿ ਇਸ ਤਰ੍ਹਾਂ ਦੀ ਕੋਸ਼ਿਸ਼ ਹੋਈ ਸੀ, ਅਸੀਂ ਐਫ ਆਈ ਆਰ ਵੀ ਕੀਤੀ ਸੀ। ਇਹਦਾ ਮਤਲਬ ਕੁਛ ਨਾ ਕੁਛ ਤਾਂ ਹੋ ਰਿਹਾ ਉੱਥੇ। ਤੇ ਪਰ ਸੀ I D ਨੂੰ ਕੋਈ ਜਾਣਕਾਰੀ ਨਹੀਂ ਦੇਣੀ, ਕੁਛ ਪਤਾ ਨਹੀਂ ਲੱਗਣਾ, ਆਪਦੀ ਜਾਂਚ ਨਹੀਂ ਕਰਾਉਣੀ। ਜੇ ਗਿਆਨੇਸ਼ ਬਿਲਕੁਲ ਠੀਕ ਹੈ, ਫਿਰ ਆਪਦੀ ਜਾਂਚ ਕਰਾਉਣ 'ਚ ਕੀ ਹਰਜ ਹੈ, ਕਰਵਾ ਲੈ, ਕਹੇ ਮੈਨੂੰ ਕੋਈ ਫਰਕ ਨਹੀਂ ਹੈ, ਕਰ ਲਓ ਜੀ ਜਾਂਚ। ਪਰ ਇਸ ਤਰ੍ਹਾਂ ਨਹੀਂ ਹੈ ਪਿਆਰੇ ਦਰਸ਼ਕੋ, ਉਹ ਹੈ ਨਾ, ਜੇ ਜਾਂਚ ਹੋ ਵੀ ਗਈ ਤਾਂ ਵੀ ਕੀ ਹੁੰਦਾ ਹੈ, ਮੇਰਾ ਕਾਤਲ ਹੀ ਮੇਰਾ ਮੁਨਸਫ ਹੈ।
ਮੇਰਾ ਕਾਤਲ ਹੀ ਮੇਰਾ ਮੁਨਸਿਫ ਹੈ, ਕਿਆ ਮੇਰੇ ਹੱਕ ਮੇਂ ਫੈਸਲਾ ਦੇਗਾ? ਅੱਜ ਕੱਲ੍ਹ ਤਾਂ ਇਹ ਕੁਛ ਹੋ ਰਿਹਾ। ਜੇ ਹੋ ਵੀ ਗਿਆ ਤਾਂ ਵੀ ਕੀ ਹੋਊਗਾ? ਲੇਕਿਨ ਗੱਲ ਇਹ ਹੈ ਕਿ ਸਭ ਕੁਝ ਅੱਛਾ ਨਹੀਂ ਹੈ। ਤੁਸੀਂ ਇਹ ਗੱਲ ਮੰਨੋ, ਰਾਹੁਲ ਗਾਂਧੀ, ਮੈਂ ਮੈਂ ਤੁਹਾਨੂੰ ਕਿ ਪਤਾ ਹੈ ਵੀ ਮੈਂ ਕਿਸੇ ਹੱਕ ਜਾਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਮੈਨੂੰ ਲੱਗਦਾ ਕਿ ਚੋਣ ਕਮਿਸ਼ਨ ਜੋ ਕਰ ਰਿਹਾ ਉਹ ਕੁਝ ਜ਼ਿਆਦਾ ਠੀਕ ਨਜ਼ਰ ਨਹੀਂ ਆ ਰਿਹਾ। ਚੋਣ ਕਮਿਸ਼ਨ ਦੇ ਦੇ ਵਿੱਚ ਕਿਤੇ ਨਾ ਕਿਤੇ ਗੜਬੜ ਤਾਂ ਹੋ ਰਹੀ ਹੈ, ਬਚਾਇਆ ਵੀ ਜਾ ਰਿਹਾ ਧਾਂਦਲੀ ਕਰਨ ਵਾਲਿਆਂ ਨੂੰ, ਧਾਂਦਲੀ ਹੋ ਵੀ ਰਹੀ ਹੈ। ਔਰ ਇਸ ਤੇ ਇਸ ਇਹ ਕਹਿ ਕੇ ਨਹੀਂ ਕਿ ਜੀ ਇਸ ਤਰ੍ਹਾਂ ਆਨਲਾਈਨ ਨਹੀਂ ਹੁੰਦਾ। ਤੁਸੀਂ ਕਹੋ ਸੀ I D, ਤੁਹਾਡੀ ਕਰਨਾਟਕ ਦੀ ਸੀ I D K C I D ਦੇ ਦਿਓ, ਉਹ ਜਾਂਚ ਕਰ ਲੂ। ਤੁਸੀਂ ਆਪਦੀ ਜਾਂਚ ਕਰਵਾ ਲਓ, ਨਿਰਪੱਖ ਜਾਂਚ ਕਿਸੇ ਜੱਜ ਤੋਂ ਕਰਵਾ ਲਓ, ਤੇ ਫਿਰ ਫਿਰ ਤਾਂ ਲੋਕਾਂ ਦੇ ਮਨਾਂ 'ਚ ਥੋੜ੍ਹਾ ਵਿਸ਼ਵਾਸ, ਨਹੀਂ ਤਾਂ ਬੜੀ ਮੁਸ਼ਕਲ ਹੋ ਜਾਊਗਾ। ਤੇ ਫਿਰ ਆਹ ਜੀ ਕੁਛ ਹੋਇਆ ਸੀ ਨਾ ਨੇਪਾਲ 'ਚ, ਜਿਹਦੇ ਕਰਕੇ ਨੌਜਵਾਨ ਨੂੰ ਕਹਿੰਦੇ, ਉੱਥੇ ਵੀ ਤਾਂ ਇਹੀ ਸੀ। ਉਹ ਜਿਹੜੀ ਸੋਸ਼ਲ ਮੀਡੀਆ ਤੋਂ ਵੈਸੀ ਚਿੰਗਾਰੀ ਸੀ, ਉਹ ਤਾਂ ਲੋਕਾਂ ਦੇ ਮਨਾਂ 'ਚ ਇਹੀ ਸੀ ਵੀ ਕਰਪਸ਼ਨ ਹੋ ਰਹੀ ਹੈ। ਹੁਣ ਜਿਹੜੇ ਇੱਥੇ ਵੀ ਲੋਕਾਂ ਦੇ ਮਨਾਂ 'ਚ ਰਾਹੁਲ ਗਾਂਧੀ ਕੁਛ ਕਰੇ ਨਾ ਕਰੇ, ਲੇਕਿਨ ਇੱਕ ਗੱਲ ਤਾਂ ਪਾਉਣੀ ਸ਼ੁਰੂ ਕਰਤੀ ਕਿ ਭਾਰਤੀ ਜਨਤਾ ਪਾਰਟੀ ਸਿੱਧੇ ਤੌਰ ਤੇ ਨਹੀਂ ਜਿੱਤੀ, ਨੈਤਿਕ ਤਰੀਕੇ ਨਾਲ ਨਹੀਂ, ਅਨੈਤਿਕ ਤਰੀਕੇ ਨਾਲ ਜਿੱਤੀ ਹੈ। ਬਹੁਤ ਵਾਰ ਇਹ ਹੁੰਦਾ ਜੀ, ਇਹ ਕਹਿ ਦਿੰਦੇ ਜੀ ਇਹ ਵੋਟਾਂ ਫਿਰ ਕਿਵੇਂ ਲੈ ਗਏ। ਉਹ ਭਾਈ ਸਾਰੀਆਂ ਤੇ ਨਹੀਂ, ਸਿਲੈਕਟਡ ਚੀਜ਼ਾਂ ਤੇ, ਸਿਲੈਕਟਡ ਜਿਹੜੇ ਹਲਕਿਆਂ 'ਚ ਇਸ ਤਰ੍ਹਾਂ ਹੁੰਦਾ ਜਾਂ ਹੋ ਰਿਹਾ ਹੋਵੇਗਾ ਜਿੰਨਾ ਚਿਰ ਜਾਂਚ ਨਹੀਂ ਹੁੰਦੀ। ਲੇਕਿਨ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹਨੇ ਇੱਕ ਵਾਰ ਫਿਰ ਚੋਣ ਕਮਿਸ਼ਨ ਨੂੰ ਕਚਹਿਰੀ 'ਚ ਖੜ੍ਹਾ ਕਰਤਾ। ਹਾਲੇ ਤਾਂ ਫਿਰ ਹਾਈਡਰੋਜਨ ਬੰਬ ਆਉਣਾ, ਉਹ ਦੇਖਦੇ ਆ ਕੀ ਕਰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।